ਸੁੱਧ ਬੁੱਧ ਨਾ ਰਹੀ। ਤੇ ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪਣੇ ਉਹਨਾਂ ਪਿਆਰੇ ਸਿੱਖਾਂ ਦੇ ਪਾਸ, ਜਿੱਥੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਸਨ, ਉੱਥੇ ਪਹੁੰਚੇ, ਹੋਸ਼ ਵਿੱਚ ਲਿਆਂਦਾ ਤੇ ਸਤਿਗੁਰ ਕਹਿਣ ਲੱਗੇ, ਰੂਪ ਚੰਦ, ਜਲ ਛਕ। ਭਾਈ ਸਾਹਿਬ ਕਹਿਣ ਲੱਗੇ, ਨਹੀਂ ਮਹਾਰਾਜ, ਪਹਿਲੇ ਤੂੰ। ਮਹਾਰਾਜ ਕਹਿੰਦੇ, ਨਹੀਂ ਰੂਪ ਚੰਦ, ਪਹਿਲੇ ਤੂੰ। ਭਾਈ ਸਾਹਿਬ ਕਹਿੰਦੇ, ਨਹੀਂ ਮਹਾਰਾਜ, ਪਹਿਲੇ ਤੂੰ। ਕਹਿੰਦੇ, ਤੂੰ ਤੂੰ ਦੀ ਐਸੀ ਦੋਨਾਂ ਤਰਫਾਂ ਤੋਂ ਆਵਾਜ਼ ਆਈ ਕਿ ਤੂੰ ਤੂੰ ਕਰਦੇ ਹੋਏ ਤੂੰ ਵਿੱਚ ਲੀਨ ਹੋ ਗਏ। ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਨੇ ਜਲ ਛਕਿਆ, ਭਾਈ ਰੂਪ ਚੰਦ ਨੂੰ ਜਲ ਛਕਾਇਆ, ਭਾਈ ਸਾਧੂ ਜੀ ਨੂੰ ਜਲ ਛਕਾਇਆ। ਬਖਸ਼ਿਸ਼ ਜੋ ਦਿੱਤੀ, ਆਪ ਜੀ ਨੇ ਹੁਣੇ ਸੁਣਿਆ ਕਿ ਸਤਿਗੁਰਾਂ ਨੇ ਆਪਣਾ ਉੱਪਰ ਦੀ ਪਹਿਨਣ ਵਾਲਾ ਸ਼ਾਹੀ ਚੋਗਾ ਤੇ ਆਪਣੇ ਸ਼ਸਤਰ ਜਿਹੜੇ ਸਨ, ਉਹ ਭਾਈ ਸਾਹਿਬ ਨੂੰ ਦਿੱਤੇ ਕਿ ਲਓ ਪਹਿਨ ਲਓ। ਭਾਈ ਸਾਹਿਬ ਜੀ ਨੇ ਪਹਿਨਣ ਤੋਂ ਇਨਕਾਰ ਕਰ ਦਿੱਤਾ ਕਿ ਸਤਿਗੁਰੂ, ਤੁਹਾਡੇ ਬਸਤਰਾਂ ਦੀ, ਤੁਹਾਡੇ ਸ਼ਸਤਰਾਂ ਦੀ ਤੇ ਅਸੀਂ ਪੂਜਾ ਕਰਨੀ ਹੈ। ਆਪਣੇ ਸੀਸ ਤੇ ਰੱਖ ਲਿਆ ਚੋਲਾ, ਆਪਣੇ ਸੀਸ ਤੇ ਰੱਖ ਲਿਆ ਸ਼ਸਤਰ। ਤੇ ਸਤਿਗੁਰੂ ਕਹਿੰਦੇ, ਸੰਭਾਲ ਕੇ ਰੱਖਿਓ, ਤੁਹਾਡੇ ਕੋਲੋਂ ਅਸੀਂ ਆ ਕੇ ਲੈ ਲਵਾਂਗੇ। ਪਿਛਲੇ ਸਮੇਂ ਇਸੇ ਪਰਿਵਾਰ ਵਿੱਚੋਂ ਭਾਈ ਬੂਟਾ ਸਿੰਘ ਜੀ ਦਾਸ ਕੌਰ ਸ਼੍ਰੀ ਅਨੰਦਪੁਰ ਸਾਹਿਬ ਗਏ। ਉਹਨੇ ਦੱਸਿਆ ਕਿ ਜਦੋਂ ਕਲਗੀਧਰ ਪਾਤਸ਼ਾਹ ਚਮਕੌਰ ਦੀ ਗੜ੍ਹੀ ਤੋਂ ਹੋ ਕੇ, ਮਾਛੀਵਾੜੇ ਤੋਂ ਹੋ ਕੇ, ਆਲਮਗੀਰ ਸਾਹਿਬ ਤੋਂ ਹੋ ਕੇ ਇਸ ਪਰਿਵਾਰ ਕੋਲ ਪਹੁੰਚੇ ਤੇ ਆਪਣਾ ਜੰਗ ਵਾਲਾ ਜਿਹੜਾ ਚੋਲਾ ਸੀ, ਸਤਿਗੁਰਾਂ ਨੇ ਇਸ ਪਰਿਵਾਰ ਦੇ ਭਾਈ ਰੂਪ ਚੰਦ ਦੇ ਘਰ ਵਿੱਚ ਜਾ ਕੇ ਉਤਾਰਿਆ। ਉੱਥੇ ਅੰਮ੍ਰਿਤ ਸੰਚਾਰ ਵੀ ਕੀਤਾ, ਪਰਿਵਾਰ ਨੇ ਅੰਮ੍ਰਿਤ ਪਾਨ ਵੀ ਕੀਤਾ। ਔਰ ਸਤਿਗੁਰਾਂ ਨੇ ਕਿਹਾ ਕਿ ਭਾਈ ਰੂਪ ਚੰਦ ਦੇ ਪਰਿਵਾਰ ਨੂੰ ਕਿਹਾ ਕਿ ਜਿਹੜੇ ਸਾਡੇ ਬਸਤਰ ਤੇ ਸ਼ਸਤਰ ਤੁਹਾਡੇ ਕੋਲ ਨੇ, ਉਹ ਹੁਣ ਸਾਨੂੰ ਦੇ ਦਿਓ। ਮੈਂ ਭਾਈ ਬੂਟਾ ਸਿੰਘ ਹੋਰਾਂ ਨੂੰ ਸਵਾਲ ਕੀਤਾ ਆਪਣੇ ਸੁਭਾਅ ਦੇ ਮੁਤਾਬਕ ਕਿ ਭਾਈ ਸਾਹਿਬ ਜੀ, ਤੁਸੀਂ ਕਹਿੰਦੇ ਹੋ ਕਿ ਮੀਰੀ ਪੀਰੀ ਦੇ ਮਾਲਕ ਦਾ ਚੋਲਾ ਸੀ, ਪਰ ਮੀਰੀ ਪੀਰੀ ਦੇ ਮਾਲਕ ਜੀ ਦਾ ਤਾਂ ਸਰੀਰ ਬਹੁਤ ਤਗੜਾ ਸੀ। ਜਿਵੇਂ ਇਤਿਹਾਸ ਦੱਸਦਾ ਕਿ 7.5 ਫੁੱਟ ਉੱਚਾ ਕੱਦ ਤੇ ਬਹੁਤ ਭਾਰਾ ਸਰੀਰ, ਤਗੜਾ ਮਹਾਬਲੀ ਸਰੀਰ। ਤੇ ਕਲਗੀਧਰ ਪਾਤਸ਼ਾਹ ਦਾ ਕਹਿੰਦੇ ਕਿ ਇਕਹਿਰਾ ਸਰੀਰ ਸੀ। ਤੇ ਸਤਿਗੁਰਾਂ ਦਾ ਚੋਲਾ ਕਲਗੀਧਰ ਪਾਤਸ਼ਾਹ ਨੂੰ ਕਿਵੇਂ ਆਇਆ? ਉਹਨਾਂ ਦੱਸਿਆ ਕਿ ਉਸ ਚੋਲੇ ਦੇ ਅੰਦਰ ਕੁਝ ਐਸੀਆਂ ਤਣੀਆਂ ਲੱਗੀਆਂ ਹੁੰਦੀਆਂ ਸਨ ਕਿ ਚੋਲੇ ਨੂੰ ਲੋੜ ਦੇ ਮੁਤਾਬਕ ਬਾਹਾਂ ਉੱਚੀਆਂ ਵੀ ਕੀਤੀਆਂ ਜਾ ਸਕਦੀਆਂ ਸਨ ਤੇ ਚੋਲਾ ਉੱਚਾ ਆਪਣੇ ਨਾਪ ਦਾ ਵੀ ਕੀਤਾ ਜਾ ਸਕਦਾ ਸੀ। ਉਸ ਵਕਤ ਦੀ ਤਕਨੀਕ।
ਔਰ ਭਾਈ ਰੂਪ ਚੰਦ ਸਾਹਿਬ ਜੀ ਉਹ ਹਸਤੀ ਹੋਏ ਜਿਨ੍ਹਾਂ ਨੇ ਗੁਰੂ ਕੇ ਲਾਹੌਰ ਕਲਗੀਧਰ ਪਾਤਸ਼ਾਹ ਦਾ ਆਨੰਦ ਕਾਰਜ ਕਰਵਾਇਆ ਸੀ।